ਹਾਂਜੀ, ਕੀ ਸਮੱਸਿਆ ਇੱਥੇ ਹੁਣ?
ਭਾਈ, ਇਹ ਤਾਂ ਅਹ, ਪਿੰਡ ਦੇ ਵਿੱਚ ਪੂਰੀਆਂ ਸਮੱਸਿਆ ਸਮੱਸਿਆ ਹੈਗੀਆਂ, ਹੱਲ ਤਾਂ ਕੋਈ ਨਹੀਂ ਹੈ।
ਤੁਸੀਂ ਦੇਖ ਰਹੇ ਹੋ ਕਰੰਟ ਨਿਊਜ਼ ਦੀਆਂ ਖਬਰਾਂ। ਕੰਢੀ ਏਰੀਏ ਦਾ ਪਿੰਡ ਕੂਕਾਨਟ, ਜੋ ਕਿ ਬੁਨਿਆਦੀ ਸਹੂਲਤਾਂ ਨੂੰ ਹੁਣ ਤੱਕ ਤਰਸ ਰਿਹਾ ਹੈ। ਇਸ ਸੰਬੰਧੀ ਪਿੰਡ ਦੀ ਪੰਚਾਇਤ ਵੱਲੋਂ ਦੱਸਿਆ ਕਿ ਪਿੰਡ ਵਿੱਚ ਨਾ ਤਾਂ ਮੈਡੀਕਲ ਸਹੂਲਤ ਹੈ ਤੇ ਨਾ ਹੀ ਆਉਣ ਜਾਣ ਲਈ ਕੋਈ ਵਿਸ਼ੇਸ਼ ਸਹੂਲਤ ਹੈ। ਲੋਕਾਂ ਵੱਲੋਂ ਸਰਕਾਰ ਤੋਂ ਮੰਗ ਕੀਤੀ ਕਿ ਸਰਕਾਰਾਂ ਨੂੰ ਸਾਡੇ ਪਿੰਡ ਵੱਲ ਧਿਆਨ ਦੇਣਾ ਚਾਹੀਦਾ ਹੈ ਤੇ ਬਣਦੀਆਂ ਜ਼ਰੂਰੀ ਸਹੂਲਤਾਂ ਮੁਹੱਈਆ ਕਰਾਉਣੀਆਂ ਚਾਹੀਦੀਆਂ ਹਨ। ਪਿੰਡ ਦੀ ਬਜ਼ੁਰਗ ਔਰਤ ਨੇ ਕਿਹਾ ਕਿ ਉਸ ਦੇ ਵਿਆਹ ਨੂੰ ਕਰੀਬ ਪਚਵੰਜਾ ਸਾਲ ਹੋ ਚੁੱਕੇ ਹਨ, ਜਿਵੇਂ ਪਹਿਲਾਂ ਸੀ ਹੁਣ ਤੱਕ ਪਿੰਡ ਬੁਨਿਆਦੀ ਸਹੂਲਤਾਂ ਤੋਂ ਸੱਖਣਾ ਹੈ। ਦੇਖੋ ਪੂਰੀ ਖਬਰ।
ਤਾਂ ਸਾਨੂੰ ਭੈਣ ਜੀ।
ਹਾਂਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਕਾਂਤਾ ਦੇਵੀ ਹੈ।
ਹਾਂਜੀ, ਕੀ ਸਮੱਸਿਆ ਇੱਥੇ ਜੀ ਕੋਕੋਨਟ ਪਿੰਡ?
ਹਾਂਜੀ, ਪਹਿਲੇ ਜੀ ਸਾਨੂੰ ਬੱਚਿਆਂ ਵਾਸਤੇ ਦਸਵੀਂ ਦਾ ਸਕੂਲ ਹੈ, ਸਾਨੂੰ ਪਲੱਸ ਟੂ ਹੋਣਾ ਚਾਹੀਦਾ। ਸਾਡੀਆਂ ਲੜਕੀਆਂ ਸਾਨੂੰ ਢੋਲ ਪੈ ਤੇ ਦੂਜੇ ਪਿੰਡ ਜਾਣਾ ਪੈਂਦਾ। ਤਾਂ ਦੂਜੀ ਗੱਲ ਸਾਨੂੰ ਤੇ ਆਂਗਣਵਾੜੀ ਸਕੂਲ ਵੀ ਇੱਕ ਹੋਰ ਖੁੱਲ੍ਹਣਾ ਚਾਹੀਦਾ ਤੇ ਥੱਲੇ ਉੱਥੇ ਹੀ ਦਸਵੀਂ ਦਾ, ਇੱਥੇ ਉੱਥੇ ਹੀ ਪਲੱਸ ਟੂ ਕਾਹਨੂੰ ਆਂਗਣਵਾੜੀ ਹੈ, ਇੱਧਰ ਉੱਪਰ ਹੋਣਾ ਚਾਹੀਦਾ ਇੱਕ। ਤਾਂ ਦੂਜੀ ਤੇ ਸੜਕਾਂ ਰਸਤਿਆਂ ਬਾਰੇ
ਰਸਤਾ ਜੋ ਜਿਹੜਾ ਕੱਚਾ ਬਣਿਆ ਹੈ, ਬਣਨਾ ਚਾਹੀਦਾ, ਲੱਗਣਾ ਚਾਹੀਦਾ ਉੱਥੇ।
ਅਹ ਚਲ ਬਲੋਕ ਲੱਗੀ ਜਾਣ। ਹਾਂਜੀ।
ਨਾਲ ਹਸਪੀਟਲ ਵੀ ਹੋਣਾ ਚਾਹੀਦਾ।
ਮੈਡੀਕਲ ਸੁਵਿਧਾ ਨਹੀਂ ਕੋਈ।
ਹਾਂਜੀ।
ਮੈਡੀਕਲ ਸੁਵਿਧਾ ਇੱਥੇ ਕਾਫੀ ਲੰਬੇ ਸਮੇਂ ਤੋਂ ਮੈਂ ਕਿਹਾ ਹੈ ਨਹੀਂ ਗੀ।
ਹਾਂਜੀ ਹਾਂਜੀ ਹਾਂਜੀ
ਕੋਈ ਵੀ ਮੈਡੀਕਲ।
ਤੇ ਇਹ ਤਾਂ ਕਿੱਦਾਂ ਜਾਂਦੇ ਫਿਰ ਜਦੋਂ ਇਲਾਜ ਦੀ ਲੋੜ ਪੈਂਦੀ?
ਪਹਿਲਾਂ ਤੇ ਉਹ ਉਧਰ ਹੀ ਹੁਸ਼ਿਆਰਪੁਰ, ਹਰਿਆਣਾ।
ਹਰਿਆਣਾ ਵਿੱਚ ਹੁਸ਼ਿਆਰਪੁਰ।
ਤੇ ਆਣਾ ਜਾਣਾ ਕਿੱਦਾਂ ਕਰਦੇ ਜੀ?
ਆਉਣਾ ਜਾਣਾ
ਫਿਰ ਵੀ ਗੱਡੀਆਂ ਹੀ ਕਰਨਾ ਪੈਣਾ ਹੁੰਦੀਆਂ ਸਪੈਸ਼ਲ, ਹੋਰ ਕੀ ਕਰਨਾ?
ਸਪੈਸ਼ਲ ਗੱਡੀ ਕਰਕੇ ਜਾਂਦੇ ਹਾਂ ਅਸੀਂ।
ਸਾਨੂੰ ਬੱਸ ਵੀ ਲੱਗਣੀ ਚਾਹੀਦੀ ਹੈ ਇੱਧਰ ਨੂੰ ਸਰਕਾਰੀ।
ਹਸਪੀਟਲ ਦੀ ਸਮੱਸਿਆ ਤਾਂ ਬਹੁਤ ਪੁਰਾਣੀ ਹੈ ਮੈਂ ਕਿਹਾ।
ਹਾਂਜੀ ਹਾਂਜੀ ਹਾਂਜੀ।
ਪੁਰਾਣੀ ਹੈ, ਹਾਂਜੀ।
ਮੰਗ ਕੀ ਕਰਦੇ?
ਹਾਂਜੀ।
ਮੰਗ ਕੀ ਕਰਦੇ ਸਰਕਾਰ ਤੋਂ?
ਮੰਗ ਇਹ ਕਰਦੇ ਵੀ ਸਾਡੇ ਕੰਮ ਹੋਣੇ ਚਾਹੀਦੇ ਨੇ ਸਾਰੇ, ਹਾਂਜੀ।
ਤਾਂ ਪਸ਼ੂਆਂ ਦਾ ਵੀ ਹਸਪੀਟਲ ਹੋਣਾ ਚਾਹੀਦਾ ਹੈ, ਬੰਦਿਆਂ ਦਾ ਵੀ, ਪਸ਼ੂਆਂ ਦਾ ਵੀ।
ਹਾਂਜੀ, ਕੀ ਸਮੱਸਿਆ ਜੀ ਇੱਥੇ?
ਇੱਥੇ ਤਾਂ ਬਹੁਤ ਸਮੱਸਿਆ ਨੇ, ਨਾ ਕੋਈ ਰਾਹ, ਨਾ ਰਸਤੇ, ਨਾ ਕੋਈ ਡਾਕਟਰ। ਸਾਡੇ ਤਾਂ ਰੋਡ ਵੀ ਨਹੀਂ ਪੱਕੇ ਕੱਚੇ, ਅਸੀਂ ਕਿਵੇਂ ਚੱਲਾਂਗੇ?
ਗਲੀਆਂ ਵੀ ਨੀ।
ਨਾ ਕੋਈ ਡਾਕਟਰ ਪਸ਼ੂਆਂ ਦਾ, ਨਾ ਬੰਦਿਆਂ ਦਾ, ਲਾਮੇ ਤੇ ਚੱਲਿਆ ਜਾਂਦਾ। ਇੱਕ ਦੂਜੇ ਦੇ ਮੂੰਹ ਬਲੰਦ ਕਿਤੇ ਰਹਿੰਦੇ।
ਤੁਹਾਨੂੰ ਇੱਥੇ ਕਿੰਨਾ ਚਿਰ ਹੋ ਗਿਆ ਰਹਿੰਦਿਆਂ ਨੂੰ, ਤੁਹਾਡੀ ਮੈਰਿਜ ਨੂੰ?
ਪੰਜਾਹ ਸਾਲਾਂ ਦੇ ਉੱਪਰ ਉਹਨਾਂ ਦੇ।
ਆ ਪੰਜਾਹ ਦੀ ਤਾਂ ਮੇਰੀ ਕੁੜੀ ਦੀ ਆਈ।
ਹਾਂ ਹਾਂ।
ਪਚਵੰਜਾ ਸਾਲ ਹੋਈ ਗਏ ਉਹਨੇ ਰਹਿੰਦੀ ਨੂੰ।
ਅੱਛਾ, ਉਸ ਤੋਂ ਉਦੋਂ ਦਾ ਕਿੱਦਾਂ ਦੇ ਹਾਲਾਤ?
ਇਦਾਂ ਦਾ ਹੀ ਆ, ਇਦਾਂ ਦਾ ਹੀ ਦੇਖਿਆ।
ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਬੱਬੂ।
ਪਿੰਡ?
ਕੁਕਨਟ।
ਹਾਂਜੀ, ਕਿ- ਕਿਹੜੀ ਸਮੱਸਿਆ ਇੱਥੇ ਪਿੰਡ ਦੀ?
ਸਮੱਸਿਆ ਰਾਹ ਰਸਤਿਆਂ ਦੀ ਸਮੱਸਿਆ, ਮੈਡੀਕਲ ਸੁਵਿਧਾ ਨਹੀਂ ਹੈਗੀ।
ਕਿੰਨੀ ਦੇਰ ਤੋਂ ਮੈਡੀਕਲ?
ਉਹ ਤਾਂ ਕਾਫੀ ਦੇਰ ਤੋਂ ਹੈ। ਕੋਈ ਵੀ ਜੇ ਅਸੀਂ ਇਲਾਜ ਕਰਵਾਉਣਾ ਹੋਏ ਤਾਂ ਹੁਸ਼ਿਆਰਪੁਰ ਜਾਣਾ ਪੈਂਦਾ ਸਾਨੂੰ।
ਇੱਥੇ ਇੱਕ ਹੋਰ ਸਮੱਸਿਆ ਕਹਿੰਦੇ ਬਹੁਤ ਆਵਾਜਾਈ ਆਉਣ ਜਾਣ ਦੀ ਵੀ।
ਆਵਾਜਾਈ ਦੀ ਵੀ ਬਹੁਤ ਸਮੱਸਿਆ। ਹੁਣ ਥੋੜਾ ਰਸਤਾ ਬਣਿਆ, ਇਹਦੇ ਵਿੱਚ ਜਿਹੜੇ ਬਲੋਕ ਲੱਗਣੇ ਚਾਹੀਦੇ ਨੇ।
ਨਹੀਂ, ਜਿੱਦਾਂ ਤੁਸੀਂ ਇੱਥੋਂ ਕਿਤੇ ਜਾਣਾ ਹੋਵੇ, ਬਾਹਰ ਜਾਣਾ ਹੋਵੇ ਪਿੰਡੋਂ, ਫੇਰ ਕਿੱਦਾਂ ਜਾਂਦੇ?
ਉਹ ਗੱਡੀ ਕਰਕੇ ਜਾਈਦਾ। ਬੱਸ ਦੀ ਸੁਵਿਧਾ ਨਹੀਂ ਆ, ਡਾਕਟਰਾਂ ਦੀ ਸੁਵਿਧਾ ਨਹੀਂ ਆ ਮੈਡੀਕਲ ਦੀ।
ਅੱਛਾ ਜੀ। ਤੇ ਇਹਦੇ ਬਾਰੇ ਜਿੱਦਾਂ ਹੁਣ ਆਪਣੇ ਮੰਤਰੀ ਸਾਹਿਬ ਉਹਨਾਂ ਨਾਲ ਗੱਲ ਨਹੀਂ?
ਮੰਤਰੀ ਸਾਹਿਬ ਨਾਲ ਤੇ ਹੁਣ ਗੱਲ ਕਰੀ ਦੀ ਹੈ, ਪਰ ਹੁਣ ਕੋਈ ਸੁਣੇ ਤਾਂ ਹੀ ਹੈ ਨਾ।
ਹਾਂਜੀ, ਕਿਹਨਾਂ ਤੁਹਾਡਾ ਜੀ?
ਮੇਰਾ ਨਾਮ ਭਾਈ ਵਿਪਨ ਕੁਮਾਰ ਹੈਗਾ।
ਪਿੰਡ ਕਿਹੜਾ ਜੀ?
ਪਿੰਡ ਕੂਕਾਨੇਟ।
ਹਾਂਜੀ, ਕੀ ਸਮੱਸਿਆ ਇੱਥੇ ਹੁਣ?
ਭਾਈ ਇਹਦਾ ਅਹ, ਪਿੰਡ ਦੇ ਵਿੱਚ ਪੂਰੀਆਂ ਸਮੱਸਿਆ ਸਮੱਸਿਆ ਹੈਗੀਆਂ, ਹੱਲ ਤਾਂ ਕੋਈ ਨਹੀਂ ਹੈ। ਤੇ ਇੱਥੇ ਸਿਰਫ ਇੱਕ ਬੀਐਸਐਨਐਲ ਦਾ ਟਾਵਰ ਹੈਗਾ, ਉਹਦੀ ਵੀ ਜਿੱਦਾਂ ਰੇਂਜ ਹੈਗੀ ਹੈ ਵੀ ਜਦੋਂ ਲਾਈਟ ਚਲੇ ਜਾਂਦੀ ਹੈ ਤਾਂ ਰੇਂਜ ਵੀ ਚਲੇ ਜਾਂਦੀ ਹੈ। ਤੇ ਉਹਦੇ ਬਾਅਦ ਵੀ ਸਾਡੇ ਪਿੰਡ ਦੇ ਵਿੱਚ ਕੋਈ ਜਿੱਦਾਂ ਜੀਓ ਦਾ ਜਾਂ ਕੋਈ ਏਅਰਟੈਲ ਦਾ ਟਾਵਰ ਹੀ ਹੋਰ ਲੱਗਣਾ ਚਾਹੀਦੇ ਨੇ। ਤੇ ਸਾਡੇ ਪਿੰਡ ਦੇ ਵਿੱਚ ਜਿੱਦਾਂ ਹੁਣ ਲਾਈਟ ਰਹਿ ਗਈ ਵਾਰੀ ਤਿੰਨ ਤਿੰਨ ਦਿਨ ਨਹੀਂ ਆਉਂਦੀ ਬਰਸਾਤਾਂ ਨੂੰ, ਬਰਸਾਤਾਂ ਨੂੰ ਜੇ ਲਾਈਟ ਚਲੀ ਜਾਏ ਤਾਂ ਤੇ ਫਿਰ ਉਹਦੇ ਵਿੱਚ ਹੈਗਾ ਵੀ ਸਾਡੇ ਪਿੰਡ ਦਾ ਵੀ ਹਨੇਰਾ ਹੀ ਹੈ।
ਲਾਈਟਿੰਗ ਦੀ ਲਾਈਟ ਦੀ ਸਮੱਸਿਆ ਵੀ ਆ?
ਲਾਈਟ ਦਾ ਭਾਜੀ ਹੁਣ ਜਿੱਦਾਂ ਹੁਣ ਬਰਸਾਤਾਂ ਨੇ ਅੱਜ ਕੱਲ, ਹੁਣ ਲਾਈਟ ਜੇ ਚਲੀ ਜਾਂਦੀ ਤਾਂ ਕਈ ਵਾਰੀ ਦੋ ਦੋ ਤਿੰਨ ਤਿੰਨ ਦਿਨ ਵੀ ਨਹੀਂ ਆਉਂਦੀ। ਤੇ ਉਹਦੇ ਵਿੱਚ ਜੇ ਲਾਈਟ ਚਲੇ ਗਈ ਤਾਂ ਫਿਰ ਉਹ ਰੇਂਜ ਵੀ ਚਲੇ ਗਈ, ਤੇ ਸਾਨੂੰ ਨਾ ਕੋਈ ਵੀ ਉਹਦਾ ਬਿਲਕੁਲ ਅਸੀਂ ਹਨੇਰੇ 'ਚ ਬੈਠੇ ਹਾਂ। ਤੇ ਇੱਕ ਪੜਾਏ ਵਾਲਾ ਮਹੱਲਾ ਹੈਗਾ ਤੇ ਇੱਕ ਮੇੜ ਮਹੱਲਾ ਹੈਗਾ, ਉਹਦੇ ਵਿੱਚ ਤਾਂ ਜਿੱਦਾਂ ਹੁਣ ਇਸ ਵੇਲੇ ਟਾਵਰ ਚੱਲਦਾ ਪਿਆ ਤਾਂ ਵੀ ਉੱਥੇ ਰੇਂਜ ਹੈ ਨਹੀਂ।
ਇਹਦੇ ਬਾਰੇ
ਤੇ ਇਹਦੇ ਵਿੱਚ ਜਿੱਦਾਂ ਵੀ ਕੋਈ ਟਾਵਰ ਹੋਰ ਵੀ ਲੱਗਣਾ ਚਾਹੀਦਾ ਨਾ, ਜਿੱਦਾਂ ਏਅਰਟੈਲ ਕੋਈ ਜੀਓ ਦਾ ਤੇ ਕੋਈ।
ਹੁਣ ਕਿਹੜਾ ਚੱਲਦਾ ਟਾਵਰ ਇੱਥੇ?
ਇੱਥੇ ਭਾਈ ਇੱਕ ਸਿਰਫ ਬੀਐਸਐਨਐਲ ਦਾ ਚੱਲਦਾ ਹੀ ਹੈਗਾ ਸਰਕਾਰੀ ਟਾਵਰ, ਤੇ ਹੋਰ ਵੀ ਜਿੱਦਾਂ ਪਿੰਡ ਦੇ ਵਿੱਚ ਟਾਵਰ ਲੱਗਣੇ ਚਾਹੀਦੇ ਨੇ।
ਹਾਂਜੀ, ਕੀ ਨਾ ਬਾਈ?
ਮੇਰਾ ਨਾਮ ਅਰੁਣ ਢਟਵਾਲ ਹੈ ਜੀ।
ਹਾਂਜੀ, ਕਿ- ਤੇ ਕੀ ਸਮੱਸਿਆ ਜੀ ਹੁਣ?
ਸਾਡੇ ਸਮੱਸਿਆ ਤਾਂ ਕਾਫੀ ਹੈ, ਪਰ ਹੁਣ ਜਿੱਦਾਂ ਜੀ ਡਾਕਟਰ ਸਾਹਿਬ ਨੂੰ ਤਾਂ ਸਾਡੀ ਇਹੀ ਰਿਕੁਐਸਟ ਹੈ ਕਿ ਉਹਨਾਂ ਨੇ ਅੱਗੇ ਵੀ ਸਾਡਾ ਸਾਥ ਦਿੱਤਾ ਭਰਪੂਰ। ਤੇ ਇੱਕ ਰਸਤੇ ਦਾ ਸੀਗਾ, ਪਹਿਲਾਂ ਅਸੀਂ ਖੱਡ ਵਿੱਚੋਂ ਜਾਂਦੇ ਸੀਗੇ, ਉਹਨਾਂ ਨੇ ਉਹਨਾਂ ਦੀ ਮਦਦ ਨਾਲ ਅਸੀਂ ਜਿਹੜਾ ਰਸਤਾ ਉਹ ਬਣਾਇਆ, ਖੱਡ ਦੇ ਕਿਨਾਰੇ ਸੁੱਕਾ ਰਸਤਾ। ਤੇ ਹੁਣ ਸਾਡੀ ਰਿਕੁਐਸਟ ਇਹੀ ਹੈ ਕਿ ਇਹਦੇ 'ਚ ਇੰਟਰਲੋਕ ਲਗਾਏ ਜਾਣ ਤਾਂ ਕਿ ਜਿਹੜੀ ਪਿੰਡ ਵਾਸੀਆਂ ਨੂੰ ਸਹੂਲਤ ਹੋ ਸਕੇ। ਤੇ ਇੱਕ ਸਾਡੇ ਟਾਵਰ ਦਾ ਸੀਗਾ, ਉਹਦੇ ਵਿੱਚ ਅਸੀਂ ਸੈਂਟਰ ਸਰਕਾਰ ਨੂੰ ਇਹ ਚਾਹੁੰਦੇ ਹਾਂ, ਕਿਉਂਕਿ ਇਹ ਟੈਲੀਕਾਮ ਮਹਿਕਮਾ ਜਿਹੜਾ ਸੈਂਟਰ ਦੇ ਅੰਡਰ ਆਉਂਦਾ, ਤੇ ਉਹ ਉਹਨਾਂ ਨਾਲ ਕਾਫੀ ਮੀਟਿੰਗਾਂ ਵੀ ਹੋਈਆਂ, ਪਰ ਉਹ ਪੂਰੀ ਤਰ੍ਹਾਂ ਸੁਣਦੇ ਨਹੀਂ ਹੈ।
ਤੇ ਹਾਂਜੀ।
ਤੇ ਹੁਣ ਵੀ ਅੱਗੇ ਮੀਟਿੰਗਾਂ ਜਾਰੀ ਨੇ, ਤੇ ਸਾਡੀ ਇੱਕ ਸੈਂਟਰ ਸਰਕਾਰ ਨੂੰ ਵੀ ਹੈਗੀ ਕਿ ਸਾਡੇ ਵੱਲ ਵੀ ਦੇਖਿਆ ਜਾਵੇ ਤੇ ਸਾਡੀ ਜਿਹੜੀ ਟੈਲੀਕਾਮ ਦੀ ਸਮੱਸਿਆ ਨੂੰ ਦੂਰ ਕੀਤਾ ਜਾਵੇ।
ਕੀ ਨਾ ਤੁਹਾਡਾ ਜੀ?
ਵਿਨੋਦ ਕੁਮਾਰ ਹੈ ਜੀ ਨਾਂ।
ਤੁਸੀਂ ਇੱਥੇ ਕੀ?
ਮੈਂ ਪੈਂਚ ਹਾਂ ਜੀ।
ਹਾਂਜੀ, ਕੀ ਪਿੰਡ ਵਿੱਚ ਸਮੱਸਿਆ ਕੋਕੋਨਟ ਵਿੱਚ?
ਸਮੱਸਿਆ ਸਰ ਇੱਕ ਤਾਂ ਮੈਡੀਕਲ ਦੀ ਬਹੁਤ ਮੁਸ਼ਕਲ ਹੈ, ਨਾ ਸਾਡੇ ਇੱਧਰ ਕੋਈ ਕਲੀਨਿਕ ਹੈ, ਅਤੇ ਜੇ ਬੰਦੇ ਬਿਮਾਰ ਵਗੈਰਾ ਹੋ ਜਾਂਦੇ ਹੁਸ਼ਿਆਰਪੁਰ ਜਾਣਾ ਪੈਂਦਾ, ਬਹੁਤ ਜ਼ਿਆਦਾ ਦੂਰ ਹੈ, ਸੱਤਰ ਪੰਜਾਹ ਕਿਲੋਮੀਟਰ ਇੱਥੋਂ ਹੁਸ਼ਿਆਰਪੁਰ। ਮੈਡੀਕਲ ਦੀ ਸਮੱਸਿਆ ਬਹੁਤ ਹੈ। ਅਸੀਂ ਬੇਨਤੀ ਕਰਨਾ ਚਾਹੁੰਦੇ ਹਾਂ ਮੌਕੇ ਦੀ ਸਰਕਾਰ ਨੂੰ ਵੀ ਕਿ ਸਾਡਾ ਇੱਕ ਇਹਦਾ ਆਮ ਆਦਮੀ ਪਾਰਟੀ ਕਲੀਨਿਕ ਖੋਲ੍ਹ ਰਹੀ, ਇੱਕ ਸਾਡੇ ਪਿੰਡ ਵੀ ਖੁੱਲ੍ਹਣਾ ਚਾਹੀਦਾ ਜੀ।
ਹਾਂਜੀ, ਇੱਥੇ ਹੈ ਨਹੀਂ ਗਾ ਉਸ ਜਾਣੀ ਕਿ ਬੱਚਿਆਂ ਦੇ ਜਾਂ ਹੈਲਥ ਸੈਂਟਰ?
ਹੈਲਥ ਦਾ ਸੈਂਟਰ ਨਹੀਂ ਹੈ ਜੀ, ਕੁੱਕਾ ਨੇੜ ਨਹੀਂ ਹੈ। ਬਸ ਇੱਕ ਲੋਕਲ ਡਾਕਟਰ ਹੈ, ਬਸ ਉਹਨਾਂ ਤੋਂ ਥੋੜ੍ਹੀ ਬਹੁਤੀ ਦਵਾਈ ਵਗੈਰਾ ਮਿਲਦੀ ਹੈ।
ਨਹੀਂ, ਫਿਰ ਜਦੋਂ ਜ਼ਿਆਦਾ ਬਿਮਾਰ ਹੁੰਦੇ ਫਿਰ ਆਪਾਂ ਕਿੱਥੇ ਜਾਂਦੇ?
ਫਿਰ ਸਰ ਹੁਸ਼ਿਆਰਪੁਰ ਹੀ ਜਾਣਾ ਪੈਂਦਾ ਜੀ, ਗੱਡੀ ਕਰਕੇ ਜੀ ਬਹੁਤ ਜ਼ਿਆਦਾ ਮਹਿੰਗਾ ਪੈਂਦਾ। ਇੱਥੋਂ ਹੁਸ਼ਿਆਰਪੁਰ ਜਾਣ ਨੂੰ ਦੋ ਹਜ਼ਾਰ ਦੀ ਗੱਡੀ ਕਰਨੀ ਪੈਂਦੀ ਹੈ, ਗਰੀਬ ਬੰਦੇ ਵਾਸਤੇ ਬਹੁਤ ਮੁਸ਼ਕਿਲ ਹੈ ਜੀ।
ਇਹਦੇ ਬਾਰੇ ਫਿਰ ਮੰਤਰੀ ਨੇ ਗੱਲ ਨਹੀਂ ਕੀਤੀ?
ਮੰਤਰੀ ਦਾ ਸਰ ਕਾਫੀ ਸਾਰੇ ਮੰਤਰੀਆਂ ਨਾਲ ਕੀਤੀ, ਇਹਨਾਂ ਨੇ ਵੀ ਕੀਤੀ, ਕਹਿੰਦੇ ਆ ਕਰ ਦਿੰਦੇ ਕਰ ਦਿੰਦੇ ਕਹਿੰਦੇ ਜੀ, ਹਾਲੇ ਤੱਕ ਹੋਇਆ ਨਹੀਂ ਜੀ।
ਤੇ ਹੋਰ ਕੀ ਮੰਗ ਕਰਦੇ?
ਬਸ ਇਹੀ ਮੰਗ ਕਰਦੇ ਹਾਂ, ਇੱਕ ਤਾਂ ਜੀ ਢੋਲਵਹਿ ਤੋਂ ਕੁੱਕਾ ਨੇੜ ਨੂੰ ਸੜਕ ਦਾ ਬਹੁਤ ਬੁਰਾ ਹਾਲ ਹੈ ਜੀ। ਅੱਜ ਤੋਂ ਕਰੀਬਨ ਦਸ ਬਾਰਾਂ ਪੰਦਰਾਂ ਸਾਲ ਹੋ ਗਏ ਆ, ਹਾਲੇ ਤੱਕ ਲੁੱਕ ਨਹੀਂ ਪਈ ਜੀ। ਬਹੁਤ ਜ਼ਿਆਦਾ ਟੁੱਟ ਗਈ ਹੋਇਆ, ਹਾਲਤ ਬਹੁਤ ਖਰਾਬ ਹੈ ਜੀ। ਚਾਹੁੰਦੇ ਹਾਂ ਉਹਦੇ ਲੁੱਕ ਪਈ ਜਾਏ, ਮੁਰੰਮਤ ਹੋ ਜਾਏ ਸੜਕ ਦੀ।
ਹਾਂਜੀ, ਕੀ ਨਾਮ ਸਰ ਤੁਹਾਡਾ ਜੀ?
ਜਸਵੰਤ ਸਿੰਘ ਜੀ।
ਕਿਹੜਾ ਪਿੰਡ ਹੈ ਜੀ?
ਕੂਕਾਨੇੜ ਜੀ।
ਤੇ ਸਰ ਇੱਥੇ ਅਹ, ਕੀ ਸਮੱਸਿਆ ਇੱਥੇ ਪਿੰਡ ਦੇ ਵਿੱਚ?
ਸਮੱਸਿਆ ਸੀਗੀਆਂ ਦੋ ਤਿੰਨ ਆਪਣੀਆਂ। ਇੱਕ ਤਾਂ ਆਹ ਖੱਡ ਦੇ ਬੰਨੇ ਰਸਤੇ ਦੀ ਸੀਗੀ, ਫਿਰ ਡਾਕਟਰ ਸਾਹਿਬ ਨੇ ਸਾਡੇ ਨਾਲ ਅਮ, ਮਦਦ ਕਰਕੇ ਆਹ ਰਸਤਾ ਬਣਾ ਲਿਆ ਜੀ। ਬਾਕੀ ਹਿਮਾਚਲ ਦਾ ਇੱਕ ਟੋਟਾ ਸੀਗਾ ਤੇਰਾਂ ਚੌਦਾਂ ਸੌ ਮੀਟਰ ਦਾ, ਉਹ ਵੀ ਡਾਕਟਰ ਸਾਹਿਬ ਨੇ ਅਮ, ਕਰਾ ਰਹੇ ਨੇ ਕੰਮ ਉਹਦਾ।
ਇੱਥੇ ਇੱਕ ਹੋਰ ਸਮੱਸਿਆ ਕਹਿੰਦੇ ਕਾਫੀ ਅਮ, ਲੰਬੇ ਸਮੇਂ ਤੋਂ ਆ, ਅਮ, ਬੱਸ ਵਗੈਰਾ ਆਉਣ ਜਾਣ ਦੀ ਬੜੀ ਦਿੱਕਤ।
ਹਾਂ, ਬੱਸ ਦੀ ਇੱਕ ਸਮੱਸਿਆ ਹੈਗੀ ਜੀ। ਇੱਕ ਸਵੇਰੇ ਪੰਜਾਬ ਰੋਡਵੇਜ਼ ਚੱਲਦੀ ਹੈ, ਸੱਤ ਵਜੇ ਜਾਂਦੀ ਉਹ ਪਿੰਡ ਤੋਂ ਤੇ ਸ਼ਾਮ ਨੂੰ ਛੇ ਵਜੇ ਆਉਂਦੀ ਜੀ। ਤੇ ਅਸੀਂ ਆਹ ਕਹਿਣਾ ਚਾਹੁੰਦੇ ਹਾਂ ਕਿ ਦੁਪਹਿਰ ਦਾ ਵੀ ਇੱਕ ਰੂਟ ਚੱਲੇ ਉਹਦਾ ਜੀ।
ਤੇ ਕਿੰਨੀ ਕੁ ਦੇਰ ਤੋਂ ਸਮੱਸਿਆ ਹੈ ਜੀ ਇਹ?
ਸਮੱਸਿਆ ਤਾਂ ਕਾਫੀ ਟਾਈਮ ਤੋਂ ਹੈ। ਅਸੀਂ ਤਾਂ ਆਹੀ ਚਾਹੁੰਦੇ ਹਾਂ ਕਿ ਦੁਪਹਿਰ ਨੂੰ ਇੱਕ ਰੂਟ ਜ਼ਰੂਰ ਚੱਲੇ ਜੀ ਇਹਦਾ।
ਅੱਜ ਇੱਥੋਂ ਦੇ ਇੱਕ ਬੱਚੇ ਪਹਿਲਾਂ ਸਕੂਲ ਦੇ ਬੱਚੇ ਪੈਦਲ ਹੀ ਜਾਂਦੇ, ਪਾਣੀ ਵਿੱਚ ਹੀ ਜਾਂਦੇ ਸੀਗੇ।
ਹਾਂਜੀ, ਪਹਿਲੇ ਇੱਕ ਦੋ ਵਾਰੀ ਖਬਰਾਂ ਵੀ ਲੱਗੀਆਂ, ਖਬਰ ਵੀ ਲੱਗੀ ਹੈ, ਪਹਿਲੇ ਪਾਣੀ 'ਚ ਹੀ ਜਾਂਦੇ ਸੀਗੇ। ਤੇ ਚਲੋ ਹੁਣ ਆਪਾਂ ਅ, ਖੱਡ ਦੇ ਬੰਨੇ ਬੰਨੇ ਰਸਤਾ ਬਣਾ ਲਿਆ ਜੀ। ਤੇ ਆਪਾਂ ਡਾ- ਅ, ਡਾਕਟਰ ਸਾਹਿਬ ਨੂੰ ਆਹ ਕਹਿਣਾ ਚਾਹੁੰਦੇ ਹਾਂ ਕਿ ਸਾਨੂੰ ਨਾ ਇੰਟਰਲੋਕ ਵਗੈਰਾ ਪੱਕਾ ਬਣਵਾ ਦੇਣ ਜੀ, ਲਗਵਾ ਦੇਣ।
ਕਿੰਨਾ ਕੁ ਰਸਤਾ ਪੈਂਦਾ ਹੈ ਜੀ ਇਹ?
ਇਹ ਕੋਈ ਡੇਢ ਪੌਣੇ ਦੋ ਕਿਲੋਮੀਟਰ ਪੈਂਦਾ ਜੀ।
ਇਹਦੇ ਬਾਰੇ ਕੀਤੀ ਨਹੀਂ ਗੱਲ?
ਕੀਤੀ ਸੀਗੀ ਡਾਕਟਰ ਸਾਹਿਬ ਨਾਲ, ਕਹਿੰਦੇ ਕੋਈ ਗੱਲ ਨਹੀਂ ਜੀ, ਇੰਟਰਲੋਕ ਲਵਾ ਦਿਆਂਗੇ।